ਪਰ ਸਭ ਤੋਂ ਵੱਧ ਉੱਥੋਂ ਤਾਂ ਤੇ ਇੱਕ ਇਹਦੇ ਬਾਅਦ ਵਧਦੀ ਅਸੀਂ ਇਹਨਾਂ ਨੂੰ ਕਿ ਇਹ ਜ਼ਿਲ੍ਹੇ ਦਾ ਚਾਰਚ ਕੋਈ ਨਹੀਂ ਠੀਕ ਹੈ ਜੀ ਆ ਵਧਦੀ ਮੈਂ ਇੱਕ ਮੈਂ ਬੈਠੋ ਜੀ ਸਾਡੇ ਸਾਡੇ ਪਾਰਟੀ ਦੇ ਜਨਰਲ ਸੈਕਟਰੀ ਹੈ 프리ਦਕੋਟ ਦੇ ਹਲਕਾ ਜਾਂ ਬੰਦੀ ਰਮਾਣਾ ਜੀ ਇਹਨਾਂ ਨੂੰ ਤੇ ਲੋਕ ਇਸ ਵਰਗੰਦੀ ਨੂੰ ਕੋਕ ਕੋਤਲੇ ਜਿਹੜੇ ਦੇ ਫਲੱਡ ਕੰਟਰੋਲ ਦਾ ਸੀ ਚਾਰ ਮੀਟਿੰਗ ਕਰਕੇ ਗਿਆ ਜੀ ਸਾਡੇ ਨਾਲ ਮੀਟਿੰਗ ਕਰਕੇ ਗਿਆ ਜੀ ਸੋ ਮੈਂ ਇਹਨਾਂ ਨੂੰ ਕਹਤਾ ਆਪਾਂ ਤੁਸੀਂ ਇਮੀਡੀਏਟਲੀ ਤੁਹਾਨੂੰ ਕੋਈ ਚੀਜ਼ ਲੈਣੀ ਆ ਤੇ ਪੀਜਣ ਸ਼ੁਰੂ ਕਰ ਦਿਓ ਬੋਲੇ ਸੋ ਨਿਆਮ ਹੋਰ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਸਰਦਾਰ ਸੁਖਵੀਰ ਸਿੰਘ ਬਾਦਲ ਜਿੰਦਾਬਾਦ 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 ਮੈਂ ਪਾਰਟੀ ਤਰਫੋਂ ਵੀ ਡੀਜ਼ਲ ਮੈਕਸਮ ਜਿੰਨਾ ਹੋ ਸਕਦਾ ਮੈਂ ਤੁਹਾਨੂੰ ਦੱਸੀ ਕਰਿਓ ਤੁਸੀਂ ਸਰਕਾਰਸ਼ੇ ਆਇਓ ਆ ਇਹਨਾਂ ਦੱਸ ਦਿੰਨਾ ਮੈਂ ਡੀਜ਼ਲ ਦੀ ਕਮੀ ਨਹੀਂ ਹੁੰਦ ਨੇ ਬਾਕੀ ਆਪਣੇ ਐਸਜੀਪੀਸੀ ਮੈਂਬਰ ਆਪਣੇ ਐਗਜ਼ੀਕਟਿਵ ਵਾਈਸ ਪ੍ਰੈਜ਼ੀਡੈਂਟ ਹੈ ਜੀ ਹੈਗੇ ਮੈਂ ਧੰਨਵਾਦ ਹੈ ਧਾਮੀ ਸਾਹਿਬ ਦਾ ਜਿਨ੍ਹਾਂ ਨੇ ਵੀ ਫੈਸਲਾ ਕੀਤਾ ਕਿ ਐਸਜੀਪੀਸੀ ਤਰਫੋਂ ਵੀ ਜੋ ਦੁੱਖ ਨੇ ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਠੀਕ ਹੈ ਜੀ ਤੁਹਾਡਾ ਕੰਮ ਸਿਰੇ ਲਾ ਲਾਂਗੇ ਅਸੀਂ ਨਾਲ ਮਿਲ ਕੇ ਇੱਕ ਅਸੀਂ ਜਿਹੜੇ ਗਰੀਬ ਪਰਿਵਾਰ ਹੈ ਜਿਨ੍ਹਾਂ ਕੋਲੇ ਜਮਾਂ ਹੀ ਕੁਛ ਨਹੀਂ ਹੈ ਉਹਨਾਂ ਨੂੰ ਅਸੀਂ ਕਾਲੀ ਦਲ ਨੇ ਫੈਸਲਾ ਅੱਜ ਕੀਤਾ ਹੈ ਕਿ 50 ਹਜ਼ਾਰ ਪਰਿਵਾਰ ਇਹਨਾਂ ਜਿਹੜੇ ਪਿੰਡ ਅਫੈਕਟਡ ਉਹਨਾਂ ਨੂੰ ਅਸੀਂ ਕਨਕ ਵੀ ਦੇਵਾਂਗੇ ਬੋਲੇ ਖਾਣ ਵਾਸਤੇ ਖਾਣ ਵਾਸਤੇ ਕਨਕ ਖਾਣ ਵਾਸਤੇ ਦੇਵਾਂਗੇ ਉਹ ਤੁਸੀਂ ਲਿਸਟ ਬਣਾ ਲਓ ਕੋਈ ਸਿਸਟਮ ਬਣਾ ਲਓ ਬਸ ਉੱਥੋਂ ਤੱਕ ਤੇ ਇੱਕ ਇਹਦੇ ਬਾਅਦ ਵੰਡਤੀ ਹੋਣੀ ਅਸੀਂ ਇਹਨਾਂ ਨੂੰ ਇਹ ਜ਼ਿਲ੍ਹੇ ਦੇ ਚਾਰ ਪਿੰਡਾਂ ਨੂੰ ਠੀਕ ਹੈ ਜੀ ਅਬ ਵੰਡਤੀ ਮੈਂ ਇੱਕ ਮੈਂ ਬੈਠੋ ਦੀ ਸਾਡੇ ਸਾਡੇ ਪਾਰਟੀ ਦੇ ਜਨਰਲ ਸੈਕਟਰੀ ਹੈ ਫਰੀਦਕੋਟ ਦੇ ਹਲਕਾ ਜਾਂ ਬੰਦੀ ਰਮਾਣਾ ਜੀ ਇਹਨਾਂ ਨੂੰ ਤੇ ਲੋਕਾਂ ਨੂੰ ਇਸ ਪਰਕੰਦੀ ਨੂੰ ਕੋਕੂਟਲੇ ਜਿਹੜੇ ਦੇ ਬਲੱਡ ਕੰਟਰੋਲ ਦਾ ਸੀਨ ਚਾਲ ਮੀਟਿੰਗ ਕਰਕੇ ਗਿਆ ਜੀ ਸਾਡੇ ਨਾਲ ਸੋ ਮੈਂ ਇਹਨਾਂ ਨੂੰ ਕਹਤਾ ਆ ਤਾਂ ਤੁਸੀਂ ਇਮੀਡੀਏਟਲੀ ਤੁਹਾਨੂੰ ਕੋਈ ਚੀਜ਼ ਲੈਣੀ ਹੈ ਤੇ ਇਮਜਨ ਸ਼ੁਰੂ ਕਰ ਦਿਓ ਬੋਲੇ ਸੋ ਨਿਆਮ ਵਾਹ ਸ਼ੋਮਨੀ ਅਕਲੀਦਾਲ ਜਿੰਦਾਬਾਦ ਸਰਦਾਰ ਸੁਖਵੀਰ ਸਿੰਘ ਬਾਦਲ ਜਿੰਦਾਬਾਦ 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 ਮੈਂ ਪਾਰਟੀ ਤਰਫੋਂ ਵੀ ਡੀਜ਼ਲ ਮੈਕਸਮ ਜਿੰਨਾ ਹੋ ਸਕਦਾ ਮੈਂ ਤੁਹਾਨੂੰ ਦੱਸਣ ਚੱਲੂ ਤੁਸੀਂ ਸਭ ਕਾਰਜ ਆਇਓ ਆ ਇਹਨਾਂ ਦੱਸਦੇ ਨੇ ਮੈਂ ਡੀਜ਼ਲ ਦੀ ਕਮੀ ਨਹੀਂ ਹੁੰਦ ਨੇ ਬਾਕੀ ਆਪਣੇ ਐਸਜੀਪੀਸੀ ਮੈਂਬਰ ਆਪਣੇ ਐਗਜ਼ੈਕਟ ਵਾਈਸ ਪ੍ਰੈਜ਼ੀਡੈਂਟ ਹੈ ਬੀਬੀ ਜੀ ਹੈਗੇ ਮੈਂ ਧੰਨਵਾਦ ਹੈ ਧਾਮੀ ਸਾਹਿਬ ਦਾ ਜਿਨ੍ਹਾਂ ਨੇ ਵੀ ਫੈਸਲਾ ਕੀਤਾ ਕਿ ਐਚਪੀਸੀ ਤਰਫੋਂ ਵੀ ਜੋ ਦੁਖਦਮਾ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਠੀਕ ਹੈ ਜੀ ਥੋੜਾ ਕੰਮ ਸਿਰੇ ਲਾ ਦਾਂਗੇ ਅਸੀਂ ਨਾਲ ਮਿਲ ਕੇ ਠੀਕ ਜੀ ਹਾਂਜੀ ਧੰਨਵਾਦ ਉਹਦੇ ਬਾਅਦ ਟਰੈਕਟਰ ਦੀ ਲੋਡ ਹੋਏ ਕੋਈ ਜੇਸੀ ਵੱਡੀ ਮਸ਼ੀਨ ਦੀ ਲੋਡ ਹੋਵੇ ਵੀ ਦੱਸ ਦਿਓ ਠੀਕ ਦੀ ਲੋਡ ਹੋਈ ਪ੍ਰਧਾਨ ਸਾਹਿਬ ਤੁਹਾਡਾ ਆਉਣਾ ਹੀ ਸਾਡੇ ਵਾਸਤੇ ਬਹੁਤ ਵੱਡਾ ਮਾਣ ਹੈ ਜੀ ਦੂਜੀ ਗੱਲ ਇੱਕ ਤਾਂ ਚਾਰਾ ਪਸ਼ੂਆਂ ਦਾ ਆਚਾਰ ਜਿੰਨਾ ਚਾਹੀਦਾ ਤੁਸੀਂ ਦੱਸ ਦਿਓ ਮੈਂ ਮੀਟਿੰਗ ਕਰਨਾ ਲਿਖ ਕੇ ਲੱਗੇ ਜੀ ਹਾਂ ਜੀ ਤੁਹਾਡੇ ਕੋਲੇ ਅਗਲੇ 4-5 ਦਿਨਾਂ ਚ ਪਹੁੰਚ ਜੂਗਾ ਠੀਕ ਹੈ ਜੀ ਆਚਾਰ ਪਹੁੰਚ ਜੂਗਾ ਬਾਕੀ ਥੋੜੇ ਅਸੀਂ ਕੋ ਡਾਕਟਰਾਂ ਦੀ ਲੋੜ ਹੈ ਕਿ ਨਹੀਂ ਨਹੀਂ ਆ ਗੱਲ ਨਹੀਂ ਲੋੜ ਇੱਕ ਅਸੀਂ ਜਿਹੜੇ ਗਰੀਬ ਪਰਿਵਾਰ ਹੈ ਜਿਨ੍ਹਾਂ ਕੋਲ ਜਮਾਂ ਹੀ ਕੁਛ ਨਹੀਂ ਹੈ ਉਹਨਾਂ ਨੂੰ ਅਸੀਂ ਕਾਂਗਰਸ ਨੇ ਫੈਸਲਾ ਅੱਜ ਕੀਤਾ ਹੈ ਕਿ 50 ਹਜ਼ਾਰ ਪਰਿਵਾਰ ਇਹਨਾਂ ਜਿਹੜੇ ਪਿੰਡ ਅਫੈਕਟਡ ਉਹਨਾਂ ਨੂੰ ਅਸੀਂ ਕਣਕ ਵੀ ਦੇਵਾਂਗੇ ਬੋਲੇ ਖਾਣ ਵਾਸਤੇ ਖਾਣ ਵਾਸਤੇ ਕਣਕ ਖਾਣ ਵਾਸਤੇ ਦੇਵਾਂਗੇ ਉਹ ਤੁਸੀਂ ਲਿਸਟ ਬਣਾ ਲਓ ਕੋਈ ਸਿਸਟਮ ਬਣਾ ਲਓ ਗਰੀਬ ਤੱਕ ਜਾਵੇ ਬਾਕੀ ਕਿਸਾਨਾਂ ਵਾਸਤੇ ਅਸੀਂ ਇਕੱਠਾ ਕਰ ਰਹੇ ਹਾਂ ਠੀਕ ਹੈ ਜੇ ਲੋਕ ਤੁਸੀਂ ਕੰਮ ਪੀਜ ਨਹੀਂ ਹੋਏ ਸਾਨੂੰ ਦੱਸ ਦਿਓ ਕਿੰਨੀ ਵੀ ਪੀਐਮ ਨਾਲ ਸਾਡੇ ਇਨ ਟੱਚ ਰਹਿੰਦੀ ਹੈ ਜਿਹੜੀ ਬਣਾਈ ਹੈ ਬੀਪੂ ਆ ਬੰਟੀ ਜੀ ਨੂੰ ਦੇ ਦਾਂਗੇ ਲੋਕ ਸਾਰੇ ਹਾਂ ਹਾਂ ਸਾਰੇ ਇੰਤਾਲ ਮਿਲ ਕਰਕੇ ਉਹ ਨਾਲ ਦਿਨਾਂ ਸਾਨੂੰ ਅਸੀਂ ਵੀ ਵੀ ਭੇਜ ਦਾਂਗੇ ਜੇ ਤੁਹਾਨੂੰ ਕੋਈ ਟਰੈਕਟਰਾਂ ਦੀ ਮਦਦ ਹੈ ਜੇ ਟਰੈਕਟਰ ਕੋਈ ਤੁਹਾਡੇ ਖੇਤਵਾਉਣਾ ਹੈ ਨਹੀਂ ਪ੍ਰਧਾਨ ਸਾਹਿਬ ਡੀਜ਼ਲ ਹੀ ਹੈ ਜੀ ਡੀਜ਼ਲ ਹੀ ਬਹੁਤ ਆ ਜੀ ਉਹਦੀ ਕਮੀ ਨਹੀਂ ਹੋਣ ਦਾਂਗੇ ਅਸੀਂ ਕਾਲੀਦਲ ਤਰਫੋਂ ਤੇ ਐ ਜੀਪੀਸੀ ਨੂੰ ਮੈਂ ਬੇਨਤੀ ਕਰਦਾ ਪ੍ਰਧਾਨ ਸਾਹਿਬ ਨੂੰ ਤੁਸੀਂ ਮੇਰੇ ਤਰਫੋਂ ਕਰਦੇ ਹੋ ਤੇ ਤੁਸੀਂ ਉਹ ਕਰ ਸਕਦੇ ਹੋ ਉਹ ਕਰ ਲੈਣ ਦਾਂਗੇ ਅਸੀਂ ਜੀ ਜੀ ਹੈ ਸਰਪੰਚ ਬਟਨਵਾੜਾ ਉੱਥੋਂ ਤਾਂ ਤੇ ਇੱਕ ਇਹਦੇ ਬਾਅਦ ਵੰਡਦੀ ਹੁਵਾਂ ਅਸੀਂ ਇਹਨਾਂ ਨੂੰ ਇਹ ਜ਼ਿਲ੍ਹੇ ਦੇ ਚਾਰ ਪੇਲਾਂ ਨੂੰ ਠੀਕ ਹੈ ਜੀ ਆ ਵੰਡਦੀ ਮੈਂ ਇੱਕ ਮੈਂ ਬੈਠੋ ਜੀ ਸਾਡੇ ਸਾਡੇ ਪਾਰਟੀ ਦੇ ਜਨਰਲ ਸੈਕਟਰੀ ਹੈ 프리ਦਕੋਟ ਦੇ ਹਲਕਾ ਜਾਂ ਵੰਢੀ ਰਮਾਣਾ ਜੀ ਇਹਨਾਂ ਨੂੰ ਤੇ ਲੋਕ ਇਸ ਵਰਗੰਦੇ ਨੂੰ ਆਪ ਕੋ ਉਥਲੇ ਜਿਹੜੇ ਦੇ ਬਲੱਡ ਕੰਟਰੋਲ ਦਾ ਸੀ ਚਾਰ ਚੀਟਿੰਗ ਕਰਕੇ ਗਿਆ ਜੀ ਸਾਡੇ ਨਾਲ ਸੋ ਮੈਂ ਇਹਨਾਂ ਨੂੰ ਕਹਤਾ ਆ ਤਾਂ ਤੁਸੀਂ ਇਮੀਡੀਏਟਲੀ ਤੁਹਾਨੂੰ ਕੋਈ ਚੀਜ਼ ਲੈਣੀ ਆ ਤੇ ਪੀਣ ਸ਼ੁਰੂ ਕਰ ਦਿਓ ਬੋਲੇ ਸ਼ਰੋਣੀ ਅਕਾਲੀ ਦਲ ਜਿੰਦਾਬਾਦ ਸ਼ਰੋਣੀ ਅਕਾਲੀ ਦਲ ਜਿੰਦਾਬਾਦ ਸਰਦਾਰ ਸੁਖਵੀਰ ਸਿੰਘ ਬਾਦਲ ਜਿੰਦਾਬਾਦ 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 ਮੈਂ ਪਾਰਟੀ ਤਰਫੋਂ ਵੀ ਡੀਜ਼ਲ ਮੈਕਸਮ ਜਿੰਨਾ ਹੋ ਸਕਦਾ ਮੈਂ ਤੁਹਾਨੂੰ ਦੱਸੀ ਕਰਿਓ ਤੁਸੀਂ ਸਭ ਪਰਖਸ਼ ਆਇਓ ਆ ਇਹਨਾਂ ਦੱਸ ਦਿੰਦਾ ਮੈਂ ਡੀਜ਼ਲ ਦੀ ਕਮੀ ਨਹੀਂ ਹੁੰਦ ਨੇ ਬਾਕੀ ਆਪਣੇ ਐਸਜੀਪੀਸੀ ਮੈਂਬਰ ਆਪਣੇ ਐਗਜ਼ੈਕਟ ਵਾਈਸ ਪ੍ਰੈਜ਼ੀਡੈਂਟ ਹੈ ਜੀ ਹੈਗੇ ਮੈਂ ਧੰਨਵਾਦ ਹੈ ਧਾਮੀ ਸਾਹਿਬ ਦਾ ਜਿਨ੍ਹਾਂ ਨੇ ਵੀ ਫੈਸਲਾ ਕੀਤਾ ਕਿ ਐਸਜੀਪੀਸੀ ਤਰਫੋਂ ਵੀ ਜੋ ਦੁੱਖ ਨੇ ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਠੀਕ ਹੈ ਜੀ ਥੋੜਾ ਕੰਮ ਸਿਰੇ ਲਾ ਲਾਂਗੇ ਅਸੀਂ ਇਹ ਨਾਲ ਮਿਲ ਕੇ ਠੀਕ ਜੀ ਬੈਠੇ ਹਾਂ ਜੀ ਧੰਨਵਾਦ ਉਹਦੇ ਬਾਅਦ ਡਰੈਕਟਰ ਦੀ ਲੋਡ ਹੋਏ ਕੋਈ ਜੇਸੀ ਵੱਡੀ ਮਸ਼ੀਨ ਦੀ ਲੋਡ ਹੋਵੇ ਵੀ ਦੱਸ ਦਿਓ ਠੀਕ ਜੀ ਦੀ ਲੋਡ ਹੋਈ ਸੰਪਰਕ ਪ੍ਰਧਾਨ ਸਾਹਿਬ ਤੁਹਾਡਾ ਆਉਣਾ ਹੀ ਸਾਡੇ ਵਾਸਤੇ ਬਹੁਤ ਵੱਡਾ ਮਾਣ ਹੈ ਜੀ ਦੂਜੀ ਗੱਲ ਇੱਕ ਤਾਂ ਚਾਰਾ ਕਸਵਾ ਦਾ ਆਚਾਰ ਜਿੰਨਾ ਚਾਹੀਦਾ ਤੁਸੀਂ ਦੱਸ ਦਿਓ ਮੈਂ ਮੀਟਿੰਗ ਕਰਨਾ ਲਿਖ ਕੇ ਲੈ ਕੇ ਜੀ ਤੁਹਾਡੇ ਕੋਲੇ ਅਗਲੇ 4-5 ਦਿਨਾਂ ਚ ਪਹੁੰਚ ਜਾਊਗਾ ਠੀਕ ਜੀ ਆਚਾਰ ਪਹੁੰਚ ਜਾਊਗਾ ਬਾਕੀ ਥੋੜੇ ਅਸੀਂ ਕੋਈ ਡਾਕਟਰਾਂ ਦੀ ਲੋਡ ਹੈ ਕੀ ਨਹੀਂ ਆ ਡਾਕਟਰਾਂ ਦੀ ਲੋਡ ਇੱਕ ਅਸੀਂ ਜਿਹੜੇ ਗਰੀਬ ਪਰਿਵਾਰ ਹੈ ਜਿਨ੍ਹਾਂ ਕੋਲ ਜਮਾਂ ਹੀ ਕੁਛ ਨਹੀਂ ਹੈ ਉਹਨਾਂ ਨੂੰ ਅਸੀਂ ਕਾਲੀ ਦਲ ਨੇ ਫੈਸਲਾ ਅੱਜ ਕੀਤਾ ਹੈ ਕਿ 50 ਹਜ਼ਾਰ ਪਰਿਵਾਰ ਇਹਨਾਂ ਜਿਹੜੇ ਪਿੰਡ ਅਫੈਕਟਡ ਉਹਨਾਂ ਨੂੰ ਅਸੀਂ ਕਣਕ ਵੀ ਦੇਵਾਂਗੇ ਬੋਲੇ ਖਾਣ ਵਾਸਤੇ ਖਾਣ ਵਾਸਤੇ ਕਣਕ ਖਾਣ ਵਾਸਤੇ ਦੇਵਾਂਗੇ ਉਹ ਤੁਸੀਂ ਲਿਸਟ ਬਣਾ ਲਓ ਕੋਈ ਸਿਸਟਮ ਬਣਾ ਲਓ ਗਰੀਬ ਤੱਕ ਜਾਵੇ ਬਾਕੀ ਕਿਸਾਨਾਂ ਵਾਸਤੇ ਅਸੀਂ ਵੀ ਇਕੱਠਾ ਕਰ ਰਹੇ ਹਾਂ ਠੀਕ ਹੈ ਜੇ ਲੋਕ ਤੁਸੀਂ ਕੰਮ ਪੀਜ ਨਹੀਂ ਹੋਏ ਸਾਨੂੰ ਦੱਸ ਦਿਓ ਕਿੰਨੀ ਵੀ ਪੀਐਮ ਲਾ ਸਾਡੇ ਇਨ ਟੱਚ ਰਹਿੰਦੀ ਹੈ ਹਾਂ ਜੀ ਹਾਂ ਜਿਹੜੀ ਬਣਾਈ ਹੈ ਬੀਪੀ ਆ ਬੰਟੀ ਜੀ ਨੂੰ ਦੇ ਦਾਂਗੇ ਲੋਕ ਸਾਰੇ ਹਾਂ ਹਾਂ ਸਾਰੇ ਇੰਤਾਲ ਮਿਲ ਕਰਕੇ ਉਹ ਨਾਲ ਦਿਨਾਂ ਸਾਨੂੰ ਅਸੀਂ ਬੀਵੀ ਭੇਜ ਦਾਂਗੇ ਜੇ ਤੁਹਾਨੂੰ ਕੋਈ ਟਰੈਕਟਰਾਂ ਦੀ ਮਦਦ ਹੈ ਜੇ ਟਰੈਕਟਰ ਕੋਈ ਤੁਹਾਡੇ ਖੇਤਵਾਉਣਾ ਹੈ ਨਹੀਂ ਪ੍ਰਧਾਨ ਸਾਹਿਬ ਡੀਜੇਲੀ ਡੀਜੇਲੀ ਬਹੁਤ ਆ ਜੀ ਉਹਦੀ ਕਮੀ ਨਹੀਂ ਹੋਣ ਦਾਂਗੇ ਅਸੀਂ ਕਾਲੀਦਲ ਤਰਫੋਂ ਤੇ ਐ ਜੀਪੀਸੀ ਨੂੰ ਮੈਂ ਬੇਨਤੀ ਕਰਦਾ ਪ੍ਰਧਾਨ ਸਾਹਿਬ ਨੂੰ ਤੁਸੀਂ ਮੇਰੇ ਤਰਫੋਂ ਕਰਦੇ ਹੋ ਤੇ ਤੁਸੀਂ ਉਹ ਕਰ ਸਕਦੇ ਹੋ ਉਹ ਕਰ ਲੈਣ ਦਾਂਗੇ ਜੀ ਜੀ ਹੈ